ਕਲਮਾਨ ਸਾਹਿਬ ਨੇ ਦੱਸਿਆ ਕਿ 1.5 ਰੁਪਿਆ ਸਸਤੀ ਬਿਜਲੀ ਵਿਹੋਜੂ ਪੂਰੇ ਪੰਜਾਬ ਦੇ ਵਿੱਚ ਇਹ ਪੰਜਾਬ ਦੇ ਆਪਿਆਸ ਜੋ ਮੇਰੀ ਬੇਬੇ ਸਮਝਿਆ ਜਾਵੇ ਤੇ ਮੈਂ ਸਮਝਦਾ ਕਿ 2 ਸਾਲ ਦੇ ਵਿੱਚ ਪੌਣੇ 2 ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਪ੍ਰਾਈਵੇਟ ਕਰਨ ਨੂੰ ਜੂਟਰ ਲਾਇਆ ਬੈਕ ਜਿਹੜਾ ਫਿਰ ਪਬਲਿਕ ਸੈਕਟਰ ਜਿਹੜਾ ਉਹਨੂੰ ਮਜ਼ਬੂਤ ਕੀਤਾ ਪੰਜਾਬ ਦੀ ਫੈਸਲੇ ਵਿੱਚ ਸਭ ਤੋਂ ਜ਼ਿਆਦਾ ਰਵਾਇਤ ਸੀਗਾ ਕਿ ਕਾਲੀ ਕਾਂਡ ਦਸੀਆਂ ਨੇ ਹਰ ਥੀ ਜਰੀਆ ਪ੍ਰਾਈਵੇਟ ਹੱਥਾਂ ਵਿੱਚ ਦੇਤੀ ਹੈ ਪ੍ਰਾਈਵੇਟ ਕੰਦ ਹੋ ਰਿਹਾ ਜਿਹੜਾ ਗੋਂਦਵਾ ਸਾਹਿਬ ਦਾ ਖੰਭਾ ਪੁਲਾਟ ਇਹ ਸਦਾ ਭਗਵਾਨ ਸਰਮਾਨ ਜੀ ਦੀ ਸਰਕਾਰ ਨੇ ਖਰੀਦੀਆ ਕਾ ਕਾਰਬੋਨਟ ਘੜਾਣੇ ਕੋਲੋਂ ਔਰ ਜਿਹਨੋਂ ਦੀ ਬੋਲੀ ਹੋਈ ਸਾਡੇ ਖਵਾ ਬੋਲੀ ਕੌਣ ਕਾ ਰਿਆ ਸੀਗਾ ਆਦਮੀ ਖਾ ਖਵਾ ਦੇ ਖਵਾ ਆਦਮੀ ਬੋਲੀ ਕਾ ਰਿਆ ਸੀਗਾ ਔਰ ਇਹ ਜਦੋਂ ਬਲਾਟ ਕੋ ਬਾਅਦ ਜਿਹਨੋਂ ਸਾਡੇ ਸਰਕਾਰ ਦੇ ਕਬਜ਼ੇ ਤੇ ਆ ਗਿਆ ਜਿਹੜਾ ਥਰਮਲ ਪਲੈਂਟ ਘਾਟੇ ਦੇ ਵਿੱਚੀ ਉਹਦੀ ਅਸੀਂ ਜੂਨ ਦੇ ਵਿੱਚ ਇਹਦੀ ਮਨਜ਼ੂਰੀ ਦਿੱਤੀ ਕਬੜ ਨੇ ਤੇ ਉਹ ਜਾ ਕੇ 5-6 ਮਹੀਨੇ ਦਾ ਉਹਦਾ ਪ੍ਰੋਸੈਸ ਸੀ ਬੜਾ ਲੰਮਾ ਉਹ ਪ੍ਰੋਸੈਸ ਕੰਪਲੀਟ ਹੋ ਗਿਆ ਕਿ ਮੈਂ ਤੁਹਾਡੇ ਵਾਸਤੇ ਲੱਡੂ ਲੈ ਕੇ ਆਇਆ ਸੀਗਾ ਕਿ ਤੁਹਾਡੀ ਜੁਰੀ ਥੁਕਾਰ ਦੇ ਇਹ ਤੁਹਾਡੀ ਬਣਾਈ ਥੁਕਾਰ ਦੇ ਪੰਜਾਬ ਦੇ ਹਿੱਤਾਂ ਲਈ ਇੱਕ ਬਹੁਤ ਵੱਡਾ ਕੰਮ ਕੀਤਾ ਕਿਉਂਕਿ ਜੇ ਪਬਲਿਕ ਸੈਕਟਰ ਮਜ਼ਬੂਤ ਹੋਊਗਾ ਤੇ ਸਾਡੇ ਪੱਧਰ ਦੇ ਆਮ ਬੰਦੇ ਜਿਹੜੇ ਉਹਨਾਂ ਨੂੰ ਨੌਕਰੀਆਂ ਮਿਲ ਗਿਆ ਪਬਲਿਕ ਸੈਕਟਰ ਦਾ ਸਾਨੂੰ ਫਾਇਦਾ ਹੋਊਗਾ ਪ੍ਰਾਈਵੇਟ ਅੱਥਾਂ ਤੋਂ ਆਪਣੀ ਸਟੇਟ ਨੂੰ ਕਢਣਾ ਜਿਹੜਾ ਇਹ ਮੈਂ ਫਿਰਦਾ ਕਿ ਮਾਨ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ ਪਿਛਲੇ ਵੀ 25 ਸਾਲ ਤੋਂ ਪੰਜਾਬ ਦੀ ਸਿਹਤ ਦੇ ਵਿੱਚ ਸਭ ਤੋਂ ਜ਼ਿਆਦਾ ਰੌਲਾ ਇਹ ਸੀਗਾ ਕਿ ਕਾਲੀ ਕਾਂਡ ਦੱਸੀਆਂ ਨੇ ਹਰ चीज ਜਿਹੜੀ ਆ ਪ੍ਰਾਈਵੇਟ ਅੱਥਾ ਵਿੱਚ ਦੇਤੀ ਹੈ ਪ੍ਰਾਈਵੇਟ ਕਰਨ ਹੋ ਰਿਹਾ ਹੈ ਅਦਮਾਨ ਫਾਰਮੇ ਪਰ ਬਿਊਂ ਦੇ ਲਈ ਆ ਬਹੁਤ ਵੱਡੀ ਮੈਂ ਤੁਹਾਨੂੰ ਪਾਈ ਦੀ ਆ ਸਾਰਿਆਂ ਨੂੰ ਜਿਹੜਾ ਗੋਨਵਾਲ ਸਾਹਿਬ ਦਾ ਫਰਮਾ ਪਲਾਂਟ ਇਹ ਕਦਾ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਨੇ ਖਰੀਦੀਆ ਕਾ ਕਾਗੋਰਡ ਕਰਾੜੇ ਕੋਲ ਉਹ ਜਦੋਂ ਦੀ ਬੋਲੀ ਹੋਈ ਸਾਡੇ ਖਿਲਾਫ ਬੋਲੀ ਕੌਣ ਕਰਾਇਆ ਸੀਗਾ ਆਦਮੀ ਫਰ ਸਾਡੇ ਖਿਲਾਫ ਆਦਮੀ ਬੋਲਦੀ ਕੇ ਬੋਲੀ ਕਰਾਇਆ ਸੀਗਾ ਉਹ ਜਦੋਂ ਬਲਾਦ ਤੋਂ ਬਾਅਦ ਜਦੋਂ ਸਾਡੇ ਸਰਕਾਰ ਦੇ ਕਬਜ਼ੇ ਤੇ ਆ ਗਿਆ ਤੇ ਖਲ ਮਾਨ ਸਾਹਿਬ ਨੇ ਦੱਸਿਆ ਕਿ 1.5 ਰੁਪਿਆ ਸਸਤੀ ਬਿਜਲੀ ਵਿਵਸਥਾ ਪੂਰੇ ਪੰਜਾਬ ਦੇ ਵਿੱਚ ਇਹ ਪੰਜਾਬ ਦੇ ਆਪਿਆ ਫੋਟ ਜੇ ਮੇਰੀ ਦਦੇ ਸਮਝਿਆ ਜਾਵੇ ਤੇ ਮੈਂ ਸਮਝਦਾ ਕਿ 2 ਸਾਲ ਦੇ ਵਿੱਚ ਪੌਣੇ 2 ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਪ੍ਰਾਈਵੇਟ ਕਰਨ ਨੂੰ ਜੂਟਨ ਲਾਇਆ ਬੈਕ ਜਿਹੜਾ ਫਿਰ ਪਬਲਿਕ ਸੈਕਟਰ ਜਿਹੜਾ ਉਹਨੂੰ ਮਜ਼ਬੂਤ ਕੀਤਾ ਜਿਹੜਾ ਥਰਮਲ ਪਲਾਂਟ ਘਾਟੇ ਦੇ ਵਿੱਚ ਸੀ ਉਹ ਵੀ ਅਸੀਂ ਜੂਨ ਦੇ ਤੇਰੀ ਮਨਜ਼ੂਰੀ ਦਿੱਤੀ ਕਵਿਡ ਨੇ ਤੇ ਉਹ ਜਾ ਕੇ 5-6 ਮਹੀਨੇ ਦਾ ਉਹਦਾ ਪ੍ਰੋਸੈਸ ਸੀ ਬੜਾ ਲੰਬਾ ਉਹ ਪ੍ਰੋਸੈਸ ਕੰਪਲੀਟ ਹੋ ਗਿਆ ਤੇ ਹੁਣੇ ਤਿੰਨੇ ਦੇ ਮਾਨ ਸਾਹਿਬ ਉਹਨੂੰ ਨੌਸ ਕਰ ਰਿਹਾ ਤੇ ਮੈਂ ਤੁਹਾਡੇ ਵਾਸਤੇ ਲੱਡੂ ਲੈ ਕੇ ਆਇਆ ਸੀਗਾ ਕਿ ਤੁਹਾਡੀ ਚੋਣੀ ਸਰਕਾਰ ਨੇ ਇਹ ਤੁਹਾਡੀ ਬੜਾਈ ਸਰਕਾਰ ਨੇ ਪੰਜਾਬ ਦੇ ਹਿੱਤਾਂ ਲਈ ਇੱਕ ਬਹੁਤ ਵੱਡਾ ਕੰਮ ਕੀਤਾ ਕਿਉਂਕਿ ਜੇ ਪਬਲਿਕ ਸੈਕਟਰ ਮਜ਼ਬੂਤ ਹੋਊਗਾ ਤੇ ਸਾਡੇ-ਤਵੇ ਦੇ ਆਮ ਬੰਦੇ ਜਿਹੜੇ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਪਬਲਿਕ ਫੈਕਟਰ ਦਾ ਸਾਨੂੰ ਫਾਇਦਾ ਹੋਊਗਾ ਪ੍ਰਾਈਵੇਟ ਅਥਾਰਟੀ ਤੋਂ ਆਪਣੀ ਸਟੇਟ ਨੂੰ ਕੱਢਣਾ ਜਿਹੜਾ ਇਹ ਮੈਂ ਫੁਰਦਾਂ ਕਿ ਮਾਨ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ ਸੋ ਮੈਂ ਉਹਦੀ ਵੀ ਤੁਹਾਨੂੰ ਸਭ ਨੂੰ ਵਧਾਈ ਦੇਣਾ ਸੋ ਤਗੜੋ ਹੋ ਜੋ ਮੈਂ ਹੱਜਰ ਤੋਂ ਤੁਰਦਾ ਕਰੋ ਜਦੋਂ ਆਮ ਤੌਰ ਤੇ ਤੁਰਦਾ ਤਾਂ ਮੇਰੀ ਮੇਰੀ ਮਾਂ ਜਿਹੜੀ 95 ਸਾਲ ਦੀ ਹੈ ਤੇ ਮੈਂ ਉਹਦੇ ਗੋਦੀ ਹੱਥ ਲਾ ਕੇ ਰੋਜੀ ਬੈਦੀ ਰੁਟੀ ਨੇ ਆ ਕੇ ਮੈਂ ਤੁਰਦਾ ਤਾਂ ਮੈਨੂੰ ਪੁੱਛਦੀ ਹੁੰਦੀ ਆ ਕਿ ਕਿੱਥੇ ਚੱਲਿਆ ਅੱਜ ਮੈਨੂੰ ਦੇ ਜਦੋਂ ਮੈਂ ਗਿਆ ਤਿਆਰ ਹੋ ਕੇ ਤਾਂ ਮੈਨੂੰ ਕਹਿੰਦੀ ਤੂੰ ਕੁਲਦੀਪ ਕਿੱਥੇ ਚੱਲਿਆ ਬਾਹਰ ਇੰਨੀ ਧੁੰਦ ਪਈ ਆ ਤੇ ਤੂੰ ਬੰਦ ਕੀਤਾ ਉਹਦਾ ਅੱਜ ਬੰਦ ਐ ਸਾਡੇ ਛੁੱਟੀ ਆ ਕਾਰ ਮਿਲਣਾ ਅੱਜ ਬੰਦ ਕੀਤਾ ਹੈ ਤੇ ਅੱਜ ਦਾ ਦਿਨ ਛੁੱਟੀ ਰੱਖਣੀ ਆ ਤੇ ਮੈਨੂੰ ਕਹਿੰਦੀ ਵੀ ਤੂੰ ਕਦੇ ਚੱਲਿਆ ਮੇਰੇ ਘਰ ਪਰੌਣੇ ਵੀ ਆਏ ਤੇ ਮੈਂ ਉਹਨੂੰ ਉਦੋਂ ਹੀ ਪੁੱਵੋ ਕਹਿਤਾ ਮੈਂ ਕਿ ਆਪਣੇ ਪਰਵਾਸ ਤੇ ਚੱਲਿਆਂ ਉਹ ਕਹਿੰਦੇ ਪਰਵਾਸ ਤੇ ਇੱਥੇ ਬੈਠਾ ਗੁਗਲ ਚੱਲ ਗਿਆ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਮਾਂ ਤੂੰ ਕੁਲਦੀਪ ਹੀ ਜੰਮਿਆ ਸੀ ਜਿਨ੍ਹਾਂ ਨੇ ਮੈਨੂੰ ਕੁਲਦੀਪ ਧਾਲੀਵਾਲ ਬਣਾਇਆ ਮੈਂ ਉਹਨਾਂ ਚ ਚੱਲਿਆ ਮੈਂ ਉਹਨਾਂ ਚ ਰੱਖਾ ਮੈਂ ਆਪਣੇ ਪਾਰਟੀ ਦੇ ਵਰਕਰਾਂ ਤੇ ਆਪਣੇ ਵਲੰਟੀਅਰ ਸਾਥੀਆਂ ਚ ਚੱਲਿਆ ਜਿਨ੍ਹਾਂ ਨੇ ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਕੈਬਨਟ ਮੰਤਰੀਆਂ ਐਮ ਐਲ ਏ ਆਜਾਤ ਜਿਨ੍ਹਾਂ ਦੀ ਬਦੌਲਤ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ ਇਹ ਪਾਰਟੀ ਦੇ volunteers ਤੋਂ ਬਿਨਾ ਪਾਰਟੀ ਦੇ ਵਰਕਰਾਂ ਤੋਂ ਬਿਨਾ ਕਦੇ ਵੀ ਕਦੇ ਵੀ ਪੋਸੀਬਲ ਨਹੀਂ ਹੋ ਸਕਦਾ ਕਿ ਤੁਸੀਂ ਇਹਨਾਂ ਤੋਂ ਬਿਨਾ ਜਿੱਤ ਪ੍ਰਾਪਤ ਕਰ ਸਕੋ ਪਰ ਬੀ ਜੀ ਪੀ ਦਾ ਰਹਿਮ ਹੈ ਬਹੁਤ ਵੱਡਾ ਵਹਿਮ ਪਾਲ ਕੇ ਬੈਠੀ ਆ ਬੀਜੇਪੀ ਉਹ ਜੋ ਮਰਜ਼ੀ ਕਰ ਲੈਣ ਜਨਤਾ ਤੱਕ ਤੁਸੀਂ ਲੋਕ ਪਾਰਟੀ ਦੇ ਨਾਲ ਜੇ ਜਨਤਾ ਤੱਕ ਪਾਰਟੀ ਦੇ ਵਰਕਰ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਦੇ ਆ ਸਾਨੂੰ ਕੋਈ ਸਮੇਂ ਦੀ ਹਕੂਮਤ ਜੜੀ ਹੈ ਉਹ ਖਤਮ ਨਹੀਂ ਕਰ ਸਕਦੀ ਨਾ ਡਰਾਫਟ ਕਰਦੀ ਆ ਨਾ ਤਮਕਾ ਸਕਦੀ ਆ ਤੇ ਨਾ ਸੀ ਮੈਦਾਨ ਛੱਡੇ ਨਾਲ